Hello students, I T I first year ਸਾਰੇ ਕੋਰਸਾਂ ਲਈ Employability Skills ਦੇ ਕੁਐਸਚਨ ਆਨਸਰਸ ਆਪਾਂ ਸ਼ੁਰੂ ਪੜਾਂਗੇ ਇਸ ਵੀਡੀਓ ਦੇ ਵਿੱਚ। C B T question answers, ਜੋ ਕਿ ਤੁਹਾਨੂੰ P D F ਮਿਲੀ ਹੈ, ਜਿਸ ਦੇ ਵਿੱਚ ਸਾਰੇ ਕੁਐਸਚਨਸ ਤੇ ਆਨਸਰਸ ਇੰਗਲਿਸ਼ ਦੇ ਵਿੱਚ ਹਨ, ਆਪਾਂ ਉਹਨੂੰ ਪੰਜਾਬੀ ਦੇ ਵਿੱਚ ਪੜਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ Constitutional Values-Citizenship, ਜੋ ਕਿ ਤੁਹਾਡੇ ਸਿਲੇਬਸ ਦਾ ਮਾਡਿਊਲ ਦੋ ਹੈ। ਜਦੋਂ ਤੁਸੀਂ ਉਸ ਦਾ ਇੰਡੈਕਸ ਦੇਖੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਇਹ ਸੈਕੰਡ ਮਾਡਿਊਲ ਮਿਲੇਗਾ, Constitutional Values-Citizenship। ਤਾਂ ਇਹ ਆਪਾਂ ਇੱਕ ਵੀਡੀਓ ਬਣਾਈ ਹੈ ਪਾਰਟ ਵਨ। ਇਸ ਦੇ ਵਿੱਚ ਆਪਾਂ C B T question answers ਨੂੰ ਪੰਜਾਬੀ ਦੇ ਵਿੱਚ ਡਿਸਕਸ ਕਰਾਂਗੇ ਅਤੇ ਸਮਝਾਂਗੇ। Question one, value and ethics help us build good. ਕਦਰਾਂ ਕੀਮਤਾਂ ਅਤੇ ਨੈਤਿਕਤਾ ਸਾਨੂੰ ਚੰਗਾ ਡੈਸ਼ ਬਣਾਉਣ ਵਿੱਚ ਮਦਦ ਕਰਦੇ ਹਨ। Option A games, option B behaviour, option C studies, option C rent. Option A games ਮਤਲਬ ਖੇਡਾਂ, ਉਸ ਦਾ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਆਪਸ਼ਨ B behaviour, ਚਰਿੱਤਰ ਜਾਂ ਤੁਹਾਡਾ ਵਰਤ ਵਰਤਾਓ, ਇਸ ਦੇ ਨਾਲ ਆਪਾਂ ਇਸ ਨੂੰ ਮਿਲਾ ਸਕਦੇ ਹਾਂ। ਸੀ ਸਟੱਡੀਜ਼, ਤਾਂ ਇਹ ਵੀ ਮਿਲਦਾ ਹੈ, ਪਰ ਇਸ ਦੇ ਫਿੱਟ ਨਹੀਂ ਆਏਗਾ ਆਨਸਰ ਇਹ। ਆਨਸਰ ਡੀ ਰੈਂਟ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਕੁਐਸਚਨ ਦੇ ਨਾਲ। ਤਾਂ ਆਪਣਾ ਆਪਸ਼ਨ ਹੋਏਗਾ ਆਪਸ਼ਨ ਬੀ। ਕਦਰਾਂ ਕੀਮਤਾਂ ਅਤੇ ਨੈਤਿਕਤਾ ਸਾਨੂੰ ਚੰਗਾ ਬਿਹੇਵੀਅਰ, ਵਰਤ ਵਰਤਾਵ ਬਣਾਉਣ ਵਿੱਚ ਮਦਦ ਕਰਦੇ ਹਨ। Values decide the dash of person. ਇੱਥੇ ਵੈਲਿਊਜ਼ ਨੂੰ ਮੁੱਲ ਲਿਖਿਆ ਗਿਆ ਹੈ, ਪਰ ਇੱਥੇ ਆਪਾਂ ਕਹਾਂਗੇ ਸਿਧਾਂਤ। ਸਿਧਾਂਤ ਇੱਕ ਵਿਅਕਤੀ ਦੇ ਡੈਸ਼ ਦਾ ਫੈਸਲਾ ਕਰਦੇ ਹਨ। ਸਿਧਾਂਤਾਂ ਤੇ ਹੀ ਕਿਸੇ ਵੀ ਵਿਅਕਤੀ ਦੀ ਜਿਹੜੀ ਸਮਾਜ ਦੇ ਵਿੱਚ ਜਿਹੜੀ ਵੈਲਿਊ ਹੈ, ਉਹ ਬਣਦੀ ਹੈ। ਤਾਂ ਆਪਸ਼ਨ ਏ ਕਰੈਕਟਰ, ਉਸ ਦਾ ਚਰਿੱਤਰ, option B laptop, option C home, option D system. ਤਾਂ ਇਸ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਆਪਸ਼ਨ ਏ ਹੈ, ਉਹ ਸਹੀ ਬੈਠੇਗਾ। ਤਾਂ ਇਸ ਦਾ ਆਨਸਰ ਹੈ answer A, character. It is not good to forward dash on social media. ਸਾਨੂੰ ਸੋਸ਼ਲ ਮੀਡੀਆ ਤੇ ਕੀ ਪੋਸਟ ਨਹੀਂ ਕਰਨਾ ਚਾਹੀਦਾ? ਸੋਸ਼ਲ ਮੀਡੀਆ ਤੇ ਡੈਸ਼ ਨੂੰ ਅੱਗੇ ਭੇਜਣਾ ਚੰਗਾ ਨਹੀਂ ਹੈ। ਤਾਂ ਆਪਾਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਪਹਿਲਾਂ ਸਾਨੂੰ ਪਤਾ ਕਰਨਾ ਚਾਹੀਦਾ ਹੈ ਕਿ ਜੋ ਵੀ ਤੁਸੀਂ ਸ਼ੇਅਰ ਕਰ ਰਹੇ ਹੋ, ਉਹ ਜ਼ਰੂਰੀ ਹੈ ਜਾਂ ਨਹੀਂ। ਤਾਂ ਇਸ ਦੇ ਵਿੱਚ ਆਪਣੇ ਕੋਲੇ ਆਨਸਰਸ ਨੇ ਫੇਕ ਨਿਊਜ਼, ਝੂਠੀਆਂ ਖਬਰਾਂ, option B messages, option C greetings, ਜੋ ਅਸੀਂ ਵਧਾਈਆਂ ਦਿੰਦੇ ਹਾਂ, ਆਪਸ਼ਨ ਡੀ ਸੌਂਗਸ, ਗਾਣੇ। ਤਾਂ ਇਸ ਦਾ ਆਨਸਰ ਹੈ option A, fake news.
A person who respects and follows the law of country is a. ਇੱਕ ਵਿਅਕਤੀ ਜੋ ਕਿਸੇ ਦੇਸ਼ ਦੇ ਕਾਨੂੰਨ ਦਾ ਆਦਰ ਕਰਦਾ ਹੈ ਅਤੇ ਉਸ ਦੀ ਪਾਲਣਾ ਕਰਦਾ ਹੈ, ਉਹ ਇੱਕ ਡੈਸ਼ ਹੈ। ਉਹ ਬਿਜ਼ਨਸਮੈਨ ਹੈ, ਬੈਡ EMPLOYEE ਹੈ, ਰਿਸਪੌਂਸਿਬਲ ਸਿਟੀਜ਼ਨ ਹੈ ਜਾਂ ਇੱਕ ਛੋਟਾ ਬੱਚਾ ਹੈ, ਸਮਾਲ ਕਿਡ ਹੈ। ਤਾਂ ਇਸ ਦਾ ਆਨਸਰ ਆਏਗਾ ਆਪਸ਼ਨ ਸੀ, ਰਿਸਪੌਂਸਿਬਲ ਸਿਟੀਜ਼ਨ, ਜ਼ਿੰਮੇਵਾਰ ਨਾਗਰਿਕ ਹੈ। Question five. Rita found someone's wallet in the office. She gives it to the office manager. This shows that she is. Rita ਨੂੰ ਦਫ਼ਤਰ ਵਿੱਚ ਕਿਸੇ ਦਾ ਬਟੂਆ ਮਿਲਿਆ। ਉਹ ਦਫ਼ਤਰ ਦੇ ਮੈਨੇਜਰ ਨੂੰ ਦੇ ਦਿੰਦੀ ਹੈ। ਇਹ ਦਰਸਾਉਂਦਾ ਹੈ ਕਿ ਉਹ ਡੈਸ਼ ਹੈ। A open minded, ਖੁੱਲੇ ਵਿਚਾਰਾਂ ਦੀ। Option B honest and responsible, ਇਮਾਨਦਾਰ ਅਤੇ ਜ਼ਿੰਮੇਵਾਰ। ਆਪਸ਼ਨ ਸੀ ਕਾਈਂਡ, ਦਿਆਲੂ। ਡੀ ਨਾਨ ਜਜਮੈਂਟਲ। ਤਾਂ ਇਸ ਦਾ ਆਨਸਰ ਆਏਗਾ option B, honest and responsible. Question six. The Constitution of India is also called as. Bharat ਦੇ ਸੰਵਿਧਾਨ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। A Bharatiya academy, B ਸੰਵਿਧਾਨ, ਸੀ ਨਾਵਲ, ਡੀ ਨਿਊਜ਼ਪੇਪਰ। ਤਾਂ ਇਸ ਦਾ ਆਨਸਰ ਹੈ ਸੰਵਿਧਾਨ, option B. India is a sovereign country. That means it can take make its own dash. Bharat ਇੱਕ ਪ੍ਰਭੂਸੱਤਾ ਸੰਪੰਨ ਦੇਸ਼ ਹੈ। ਇਸ ਦਾ ਮਤਲਬ ਹੈ ਕਿ ਇਹ ਆਪਣਾ ਡੈਸ਼ ਬਣਾ ਸਕਦਾ ਹੈ। ਆਪਸ਼ਨ ਏ ਮਨੀ, ਪੈਸਾ। ਆਪਸ਼ਨ ਬੀ ਸਟੇਟ, ਰਾਜ। ਆਪਸ਼ਨ ਸੀ ਇਲੈਕਸ਼ਨ, ਚੋਣਾਂ। Option D rules and decisions. ਤਾਂ ਇਸ ਦਾ ਆਨਸਰ ਸਹੀ ਹੈ option D, rules and decisions. Question eight. Indian Constitution is a set of dash of our country. ਭਾਰਤੀ ਸੰਵਿਧਾਨ ਸਾਡੇ ਦੇਸ਼ ਦਾ ਡੈਸ਼ ਦਾ ਇੱਕ ਸਮੂਹ ਹੈ। Option A law and rules, option B keys, option C tools, option D languages. ਤਾਂ ਇਸ ਦੇ ਵਿੱਚ ਕਨਸਟੀਟਿਊਸ਼ਨ ਦੀ ਗੱਲ ਹੋ ਰਹੀ ਹੈ, ਤਾਂ option A law and rules ਜਿਹੜੇ ਕੰਟਰੀ ਦੇ, ਉਹ ਉਹਨਾਂ ਨੂੰ ਅਸੀਂ ਕਨਸਟੀਟਿਊਸ਼ਨ ਆਖਦੇ ਹਾਂ, option A. Mister Johnson want to employ an eight year old girl for household work. In India, which fundamental right would not allow it? Mister Johnson ਅੱਠ ਸਾਲ ਦੀ ਲੜਕੀ ਨੂੰ ਘਰੇਲੂ ਕੰਮ ਕਰਨ ਲਈ ਨੌਕਰੀ ਤੇ ਰੱਖਣਾ ਚਾਹੁੰਦਾ ਹੈ। ਭਾਰਤ ਵਿੱਚ ਕਿਹੜਾ ਮੌਲਿਕ ਅਧਿਕਾਰ ਹੈ ਇਸ ਦੀ ਇਜਾਜ਼ਤ ਨਹੀਂ ਦੇਵੇਗਾ? Option A right to equality, option B right to freedom of religion, option C right to against exploitation, Option D, right to information. Right to equality, ਸਾਰਿਆਂ ਦੀ ਸਮਾਨਤਾ, option A. Right to B, freedom of religion, ਤੁਸੀਂ ਕੋਈ ਵੀ ਧਰਮ ਅਪਣਾ ਸਕਦੇ ਹੋ। Option C, against right against exploitation, ਤੁਸੀਂ ਕਿਸੇ ਨੂੰ ਦਬਾ ਨਹੀਂ ਸਕਦੇ, ਐਕਸਪਲੋਇਟ ਨਹੀਂ ਕਰ ਸਕਦੇ। Option D, right to information, ਤੁਹਾਨੂੰ ਜਾਣਕਾਰੀ ਲੈਣ ਦਾ ਹੱਕ ਹੈ। ਤਾਂ ਇਸ ਦਾ ਆਨਸਰ ਹੈ option C, right against exploitation, ਤੁਸੀਂ ਕਿਸੇ ਨੂੰ ਦਬਾ ਨਹੀਂ ਸਕਦੇ, ਕਿਸੇ ਤੋਂ ਜ਼ਬਰਦਸਤੀ ਕੋਈ ਕੰਮ ਨਹੀਂ ਕਰਵਾ ਸਕਦੇ। Question ten. Which fundamental right allow us to freely visit a temple, church or mosque for prayers? ਕਿਹੜਾ ਮੌਲਿਕ ਅਧਿਕਾਰ ਸਾਨੂੰ ਪ੍ਰਾਰਥਨਾ ਲਈ ਮੰਦਰ, ਚਰਚ ਜਾਂ ਮਸਜਿਦ ਵਿੱਚ ਖੁੱਲ੍ਹ ਕੇ ਜਾਣ ਦੀ ਇਜਾਜ਼ਤ ਦਿੰਦਾ ਹੈ? Option A, right to equality, ਸਾਰਿਆਂ ਦਾ ਸਨਮਾਨ, ਸਾਰਿਆਂ ਦਾ ਸਨਮਾਨ। Option B, right to education, ਸਾਰਿਆਂ ਲਈ ਪੜ੍ਹਾਈ। Option C, right against exploitation. Option D, right to freedom. ਤਾਂ ਇਸ ਦਾ ਆਨਸਰ ਹੈ option A, right to equality. Eleven. Addition of harmful smoke, gases and chemicals to the environment in large quantities is called. ਵਾਤਾਵਰਣ ਵਿੱਚ ਹਾਨੀਕਾਰਕ ਧੂਏ, ਗੈਸਾਂ ਅਤੇ ਰਸਾਇਣਾਂ ਨੂੰ ਵੱਡੀ ਮਾਤਰਾ ਵਿੱਚ ਜੋੜਨ ਨੂੰ ਡੈਸ਼ ਕਿਹਾ ਜਾਂਦਾ ਹੈ। Option A, air. Option B, pollution. Option C, wind. Option D, storm. ਤਾਂ ਇਸ ਦਾ ਆਨਸਰ ਹੈ option B, pollution. Cutting down trees for farming and housing purpose is called. ਖੇਤੀ ਅਤੇ ਰਿਹਾਇਸ਼ ਦੇ ਉਦੇਸ਼ਾਂ ਉਦੇਸ਼ਾਂ ਲਈ ਰੁੱਖਾਂ ਦੀ ਕਟਾਈ ਨੂੰ ਕੀ ਕਿਹਾ ਜਾਂਦਾ ਹੈ? Option A, reforestation. Option B, deforestation. Option C, afforestation. Option D, forestation. ਤਾਂ ਇਸ ਦਾ ਆਨਸਰ ਹੈ ਆਪਸ਼ਨ ਬੀ, ਡੀਫੋਰੈਸਟੇਸ਼ਨ। ਖੇਤਾਂ ਦੀ ਕਟਾਈ ਦੇ ਕੰਮ ਲਈ ਜਾਂ ਘਰ ਬਣਾਉਣ ਲਈ ਜੇਕਰ ਅਸੀਂ ਦਰਖਤਾਂ ਨੂੰ ਕੱਟਦੇ ਹਾਂ, ਜਿਸ ਤਰ੍ਹਾਂ ਆਮ ਤੌਰ ਤੇ ਜੰਗਲਾਂ ਵਿੱਚ ਜੰਗਲਾਂ ਨੂੰ ਕੱਟਿਆ ਜਾਂਦਾ ਹੈ ਖੇਤੀ ਲਈ ਜਾਂ ਘਰ ਬਣਾਉਣ ਲਈ, ਤਾਂ ਉਸ ਨੂੰ ਡੀਫੋਰੈਸਟੇਸ਼ਨ ਕਿਹਾ ਜਾਂਦਾ ਹੈ। Releasing chemicals, waste, plastics into the water is called. ਰਸਾਇਣਾਂ, ਰਹਿੰਦ ਖੂੰਹਦ, ਪਲਾਸਟਿਕ ਨੂੰ ਪਾਣੀ ਵਿੱਚ ਛੱਡਣ ਨੂੰ ਡੈਸ਼ ਕਿਹਾ ਜਾਂਦਾ ਹੈ। A, sound pollution. B, land pollution. C, water pollution. D, air pollution. ਤਾਂ ਇਸ ਦਾ ਆਨਸਰ ਹੈ ਪਾਣੀ, ਮਤਲਬ air pollution, sorry, water pollution.
Scientists are warning us that the rise in Earth's temperature causes. ਵਿਗਿਆਨੀ ਸਾਨੂੰ ਚੇਤਾਵਨੀ ਦੇ ਰਹੇ ਹਨ ਕਿ ਧਰਤੀ ਤੇ ਤਾਪਮਾਨ ਵਿੱਚ ਵਾਧਾ ਡੈਸ਼ ਦਾ ਕਾਰਨ ਬਣਦਾ ਹੈ। A deforestation, B landsliding, C pollution, D global warming. ਤਾਂ ਆਨਸਰ ਹੈ ਇਸ ਦਾ ਗਲੋਬਲ ਵਾਰਮਿੰਗ। ਜੋ ਸਾਡਾ ਧਰਤੀ ਦਾ ਤਾਪਮਾਨ ਵਧ ਰਿਹਾ ਹੈ, ਅਸੀਂ ਉਸ ਨੂੰ ਗਲੋਬਲ ਵਾਰਮਿੰਗ ਆਖਦੇ ਹਾਂ। Question fifteen. Sham avoids the use of plastic and chemical fertilizers. He is practicing a dash. ਸ਼ਾਮ ਪਲਾਸਟਿਕ ਅਤੇ ਰਸਾਇਣਿਕ ਖਾਦਾਂ ਦੀ ਵਰਤੋਂ ਤੋਂ ਪਰਹੇਜ਼ ਕਰਦਾ ਹੈ। ਉਹ ਇੱਕ ਡੈਸ਼ ਦਾ ਅਭਿਆਸ ਕਰ ਰਿਹਾ ਹੈ। Option A green lifestyle, option B modern lifestyle, option C busy lifestyle, option D unhealthy lifestyle. ਤਾਂ ਇਸ ਦਾ ਆਨਸਰ ਹੋਏਗਾ ਆਪਸ਼ਨ ਏ ਗ੍ਰੀਨ ਲਾਈਫਸਟਾਈਲ, ਜੋ ਅਸੀਂ ਆਖਦੇ ਹਾਂ ਕਿ ਅਸੀਂ ਘੱਟ ਤੋਂ ਘੱਟ ਪੋਲਿਊਸ਼ਨ ਕਰੀਏ ਅਤੇ ਘੱਟ ਤੋਂ ਘੱਟ ਪਲਾਸਟਿਕ ਨੂੰ ਵਰਤੀਏ, ਤਾਂ ਜੋ ਸਾਡਾ ਜਿਹੜਾ ਵਾਤਾਵਰਣ ਹੈ ਉਹ ਸਾਫ਼ ਰਹੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਵੀਡੀਓਜ਼ ਨੂੰ ਸ਼ੇਅਰ ਕਰੋ। ਧੰਨਵਾਦ।